ਸ੍ਰੀ ਗੁਰੂ ਰਾਮਦਾਸ ਲੋਕ ਭਲਾਈ ਸੋਸਾਇਟੀ ਵੱਲੋਂ ਸ਼੍ਰੀ ਆਸਾ ਦੇ ਵਾਰ ਦੇ ਕੀਰਤਨ ਸਮਾਗਮ ਗੁਰਜੀਤ ਸਿੰਘ ਦੇ ਵਪਾਰੀ ਅਦਾਰੇ Guru Nanak Steel Traders near Celebration Enclave, Tarn Taran Road ਵਿਖੇ ਸੁਸਾਇਟੀ ਦੇ ਸਰਪ੍ਰਸਤ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਅਰੋੜਾ ਵੀਰ ਜੀ ਦੀ ਅਗਵਾਈ ਹੇਠ ਕਰਵਾਏ ਗਏ। ਇਸ ਮੌਕੇ ਸ਼੍ਰੀਮਤੀ ਡੋਲੀ ਸਰਬਜੀਤ ਸਿੰਘ ਵੱਲੋਂ ਕੀਰਤਨ ਕਰ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਅਮਰਜੀਤ ਸਿੰਘ ਪਸਰੀਚਾ ਸਮੇਤ ਸੰਗਤਾਂ ਮੌਜੂਦ ਸਨ।
ਗੁਰੂ ਨਾਨਕ, ਧੰਨ ਗੁਰੂ ਨਾਨਕ।
ਗੁਰੂ ਨਾਨਕ, ਧੰਨ ਗੁਰੂ ਨਾਨਕ ਦੇਵ।
ਖਸਮੇ ਭਾਵੇ।
ਨਿਤ ਜਪੀਏ ਸਾਸ ਗਿਰਾਸ, ਨਾਉ ਪਰਵਰਦਿਗਾਰ ਦਾ, ਨਾਉ ਪਰਵਰਦਿਗਾਰ ਦਾ। ਨਿਤ ਜਪੀਏ,
ਜਪੀਏ ਸਾਸ ਗਿਰਾਸ, ਨਾਉ
ਪਰਵਰਦਿਗਾਰ ਦਾ, ਨਾਉ ਪਰਵਰਦਿਗਾਰ ਦਾ। ਨਿਤ ਜਪੀਏ, ਨਿਤ ਜਪੀਏ ਸਾਸ ਗਿਰਾਸ, ਨਾਉ ਪਰਵਰਦਿਗਾਰ ਦਾ, ਨਾਉ ਪਰਵਰਦਿਗਾਰ ਦਾ। ਜਿਸਨੋ ਕਰੇ ਰਹਿਮ, ਤਿਸ ਨਾ ਵਿਸਾਰਦਾ।
ਜਿਸਨੋ ਕਰੇ ਰਹਿਮ, ਤਿਸ ਨਾ ਵਿਸਾਰਦਾ।
ਜਿਸਨੋ ਕਰੇ ਰਹਿਮ, ਤਿਸ ਨਾ ਵਿਸਾਰਦਾ। ਨਿਤ ਜਪੀਏ, ਨਿਤ ਜਪੀਏ ਸਾਸ ਗਿਰਾਸ, ਨਾਉ ਪਰਵਰਦਿਗਾਰ ਦਾ, ਨਾਉ ਪਰਵਰਦਿਗਾਰ ਦਾ।